ਇੱਛਾਵਾਂ ਤਾਂ ਕਹਿੰਦੇ ਰਾਜਿਆਂ ਦੀਆਂ ਵੀ ਪੂਰੀਆਂ ਨਹੀਂ ਹੁੰਦੀਆਂ, ਪਰ ਕਈ ਗੱਲਾਂ ਪ੍ਰਮਾਤਮਾ ਦੇ ਹੱਥ ਵੱਸ ਹੁੰਦੀਆਂ। ਦੋਸਤੋ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਵੀਰ ਸਾਦੜਾ, ਨਵਾਂ ਸ਼ਹਿਰ। ਤੇ ਦੋਸਤੋ, ਇਹ ਕਹਾਵਤ ਢੁੱਕਦੀ ਆ ਪੂਰੀ ਅੰਬਾਨੀ ਪਰਿਵਾਰ ਤੇ, ਕਿਉਂਕਿ ਪਿੱਛੇ ਵਿਆਹ ਸੀਗਾ, ਵੈਡਿੰਗ ਸੀ, ਤੁਸੀਂ ਦੇਖਿਆ। ਪਰ ਇੱਕ ਗੱਲ ਸਾਰਿਆਂ ਨੇ ਦੇਖੀ ਆ ਕਿ ਪੈਸਾ, ਸ਼ੋਹਰਤ ਸਭ ਕੁਝ ਦੇਖਿਆ, ਪਰ ਦੂਜੀ ਗੱਲ ਨਾਲ ਦੀ ਨਾਲ ਉਹਦੇ ਮੁੰਡੇ ਦੀ ਗੱਲ ਕਰਦੇ ਆ, ਜਿਹੜਾ ਅਨੰਤ ਅੰਬਾਨੀ ਆ, ਜਿਹਦੀ ਸੀਗੀ ਮੈਰਿਜ ਹੋਣੇ ਵਾਲੀ ਆ ਤੇ ਪ੍ਰੀ ਵੈਡਿੰਗ ਹੋਈ। ਤਾਂ ਦੋਸਤੋ, ਉਹਦੇ ਸਿਹਤ ਪ੍ਰ- ਪ੍ਰਤੀ ਤੁਸੀਂ ਦੇਖਿਆ ਹੋਣਾ ਕਿ ਉਹਦਾ ਥੋੜਾ ਦੇਖਣ ਨੂੰ ਉਹ ਥੋੜਾ ਤੰਦਰੁਸਤ ਲੱਗਦਾ, ਮੋਟਾ ਡਾਢਾ ਲੱਗਦਾ, ਪਰ ਉਹ ਮੋਟਾ ਡਾਢਾ ਜਿਹੜਾ ਕੀ ਆ, ਕੁਛ ਕੁ ਪ੍ਰੋਬਲਮਾਂ ਕਰਕੇ ਆ। ਸੋ ਉਹਦੇ ਕੋਲ ਕਿਹੜਾ ਪੈਸਿਆਂ ਦੀ ਕਮੀ ਆ? ਨਹੀਂ ਤਾਂ ਜੇਕਰ ਸਾਰੀਆਂ ਚੀਜ਼ਾਂ ਪੈਸਿਆਂ ਦੇ ਨਾਲ ਹੀ ਮਿਲਦੀਆਂ ਹੋਣ ਤੇ ਬੰਦਾ ਆਪਣੇ ਹਿਸਾਬ ਨਾਲ ਆਪਣੀ ਬਾਡੀ ਨੂੰ ਸ਼ੇਪ ਦੇ ਲਵੇ ਭਾਈ, ਵੀ ਮੈਂ ਇੱਥੋਂ ਇੰਨਾ ਕੁ ਚਾਹੀਦਾ ਮੋਟਾ ਤੇ ਇੱਥੋਂ ਇੰਨਾ ਕੁ ਮੈਨੂੰ ਪਤਲਾ ਚਾਹੀਦਾ ਸਮਾਨ। ਤੇ ਦੋਸਤੋ, ਇਹਦੇ ਲਈ ਮੈਂ ਤਾਂ ਹੀ ਕਹਿੰਦਾ ਹੁੰਦਾ, ਸਾਰੀਆਂ ਚੀਜ਼ਾਂ ਪੈਸਿਆਂ ਦੇ ਨਾਲ ਨਹੀਂ ਮਿਲਦੀਆਂ। ਤੁਸੀਂ ਕੋਈ ਵੀ ਜੌਬ ਕਰਦੇ ਹੋ ਸਕਦੇ ਆ, ਵੱਡੀ ਛੋਟੀ, ਆਈਏਐਸ ਹੋ ਸਕਦੇ ਆ, ਆਈਪੀਐਸ ਹੋ ਸਕਦੇ ਆ, ਜੱਜ ਹੋ ਸਕਦੇ ਆ, ਤੁਸੀਂ ਰਿਕਸ਼ਾ ਚਲਾਣੇ ਵਾਲੇ ਵੀ ਹੋ ਸਕਦੇ ਆ, ਤੁਸੀਂ ਕਿਸਾਨ ਹੋ ਸਕਦੇ ਆ, ਕੋਈ ਵੀ ਕੰਮ ਕਰਦੇ ਹੋ ਸਕਦੇ ਆ। ਦੋਸਤੋ, ਤੁਸੀਂ ਬਿਜ਼ਨਸ ਮੋਟਾ ਕਰਦੇ ਹੋ, ਦਿਹਾੜੀ ਦੇ ਵਿੱਚ ਲੱਖ ਦੋ ਲੱਖ ਕਮਾਉਂਦੇ ਹੋਵੋ, ਚਾਹੇ ਦਸ ਰੁਪਈਏ ਕਮਾਉਂਦੇ ਹੋ, ਗੱਲ ਉਹ ਮੈਟਰ ਨਹੀਂ ਕਰਦੀ। ਮੈਟਰ ਕੀ ਕਰਦੀ ਆ? ਤੰਦਰੁਸਤੀ। ਦੋਸਤੋ, ਜਿਹਦੇ ਕੋਲ ਤੰਦਰੁਸਤੀ ਆ, ਉਹਨੂੰ ਭਾਵੇਂ ਪੈਸੇ ਘੱਟ ਹੋਣ, ਉਹ ਖੁ- ਉਹਨੂੰ ਖੁਆਇਸ਼ਾਂ ਜਿਹੜੀਆਂ ਆਪਣੀਆਂ ਕਾਬੂ ਦੇ ਵਿੱਚ ਰੱਖ ਕੇ ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੀਦਾ। ਸੋ ਦੋਸਤੋ, ਬਾਹਲਾ ਤਾਂ ਮੈਨੂੰ ਪਤਾ ਨਹੀਂ ਬਾਈ ਉਸ ਅਨੰਤ ਅੰਬਾਨੀ ਨੂੰ ਕੀ ਪ੍ਰੋਬਲਮ ਆ, ਠੀਕ ਆ, ਪਰ ਇੰਨਾ ਕਿ ਮੈਨੂੰ ਪਤਾ ਕਿ ਉਹਨੂੰ ਅਸਥਮਾ ਦੀ ਕਹਿੰਦੇ ਪ੍ਰੋਬਲਮ ਆ, ਉਹਦੇ ਕਰਕੇ ਜਿਹੜਾ weight lose ਆ ਉਹ ਨਹੀਂ ਕਰ ਪਾ ਰਿਹਾ। ਸੋ ਬਾਕੀ ਅਸਥਮਾ ਦੇ ਲਈ ਤਾਂ ਜਿਹੜਾ ਪੱਤਾ ਆ ਬਾਈ, ਉਹ ਹੈਗਾ ਆ ਅੜੂਸਾ ਦਾ ਜਿਹੜਾ ਦੱਸਿਆ ਹੋਇਆ, ਅਸਥਮਾ ਦੇ ਲਈ ਬਹੁਤ ਵਧੀਆ ਕੰਮ ਕਰਦਾ ਹੈ। ਤੇ ਇਹ ਪ੍ਰਕਿਰਤੀ ਹੈ ਜਿਹੜੀ ਪੇੜ ਪੌਦੇ ਆ, ਚਾਹੇ ਸਾਡੇ ਕੋਲ ਆ ਬੂਟੇ ਛੋਟੇ ਆ, ਤੁਸੀਂ ਦੇਖੋ ਦੋਸਤੋ, ਇਹ ਦੇਖਣ ਨੂੰ ਤੁਹਾਨੂੰ ਛੋਟੇ ਲੱਗ ਸਕਦੇ ਆ, ਪਰ ਇਹਨਾਂ ਦਾ ਕੰਮ ਇੰਨਾ ਵੱਡਾ ਹੈ ਨਾ। ਤੇ ਜਦੋਂ ਇਹ ਜ਼ਮੀਨ ਆ ਜਿਹੜੀ ਮਿੱਟੀ ਆ, ਇਹ ਮਿੱਟੀ ਬਹੁਤ ਕੁਝ ਦਿੰਦੀ ਆ ਸਾਨੂੰ ਦੋਸਤੋ, ਪਰ ਅਸੀਂ ਇਹਨੂੰ ਮਿੱਟੀ ਨੂੰ ਹਰ ਵੇਲੇ ਪੈਰਾਂ ਥੱਲੇ ਰੋਲਦੇ ਆ ਤੇ ਆਖਰ ਨੂੰ ਬੰਦਾ ਇੱਥੇ ਪੈਰਾਂ ਦੇ ਥੱਲੇ ਇਸ ਮਿੱਟੀ 'ਚ ਦਫਨ ਹੋ ਜਾਂਦਾ, ਕਿਉਂਕਿ ਮਿੱਟੀ ਨੂੰ ਆਪਾਂ ਮਿੱਟੀ ਸਮਝਦੇ ਆ। ਪਰ ਮਿੱਟੀ ਆ ਜਿਹੜੀ ਇਹ, ਮੈਂ ਕਹਿੰਦਾ ਤੁਹਾਡੇ ਸੋਨੇ ਤੋਂ ਵੀ ਮਹਿੰਗੀ ਚੀਜ਼ ਆ, ਜੇਕਰ ਆਪਾਂ ਇਹਨੂੰ ਉਸ ਨਜ਼ਰੀਏ ਦੇ ਨਾਲ ਦੇਖੀਏ ਔਰ ਮੌਸਮ ਦੇ ਹਿਸਾਬ ਦੇ ਨਾਲ ਆਉਣ ਵਾਲੀਆਂ ਜਿਹੜੀਆਂ ਬੇਲ ਬੂਟੇ ਆ, ਸਬਜ਼ੀਆਂ, ਦਰਖਤ ਆ ਮਿੱਤਰੋ, ਜੇਕਰ ਅਸੀਂ ਨਾ ਲਾਏ ਨਾ, ਤੇ ਉਸ ਅਨੰਤ ਅੰਬਾਨੀ ਦੀ ਉਦਾਹਰਣ ਲੈ ਲਓ, ਤੇ ਕਿਉਂਕਿ ਉਹਦੇ ਕੋਲ ਪੈਸਿਆਂ ਦੀ ਕਮੀ ਨਹੀਂ ਆ, ਬਸ ਉਹਦੇ ਕੋਲ ਸਿਹਤ ਦੇਖੋ। ਤੇ ਸਿਹਤ ਪੱਖੋਂ ਚਲੋ ਇਹ ਪਰਮਾਤਮਾ ਦੀ ਦੇਣ ਹੁੰਦੀ ਆ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਮੈਂ ਉਦਾਹਰਣ ਦੇਣ ਦੇ ਲਈ ਉਹਨਾਂ ਦਾ ਨਾਮ ਜ਼ਰੂਰ ਲਿਆ, ਕਿਉਂਕਿ ਉਹ ਤੋਂ ਵੱਡੀ ਉਦਾਹਰਣ ਕੋਈ ਹੈ ਨਹੀਂ, ਕਿਉਂਕਿ ਉਹਨਾਂ ਕੋਲ ਇੰਨਾ ਕੁ ਪੈਸਾ ਆ ਤੇ ਮੈਨੂੰ ਲੱਗਦਾ ਜੇ ਉਹ ਇੱਕ ਅੱਧਾ ਕਰੋੜ ਇੱਧਰ ਥੱਲੇ ਡਿੱਗਿਆ, ਚੱਕਣ ਚੱਕਣਗੇ ਨਹੀਂ ਉਹ, ਉਹਨਾਂ ਕੋਲ ਇੰਨਾ ਸਮਾਂ ਹੈ ਨਹੀਂਗਾ, ਕਿਉਂਕਿ ਚੱਕਣ ਲੱਗੂਗੇ ਨਾ ਉਨੇ ਕਰੋੜਾਂ ਦਾ ਘਾਟਾ ਪੈ ਜਾਣਾ ਉਹਨਾਂ ਨੂੰ। ਸੋ ਇਸ ਕਰਕੇ ਦੋਸਤੋ, ਹੁਣ ਮੌਸਮ ਚੱਲਦਾ ਆਹ ਜਿਹੜਾ ਕੀ ਆ, ਸਬਜ਼ੀਆਂ ਤੁਸੀਂ ਲਾ ਸਕਦੇ ਆ ਮੌਸਮ ਦੇ ਵਿੱਚ, ਐਦਾਂ ਦੀਆਂ ਜਿੰਨੀਆਂ ਵੀ ਤੁਸੀਂ ਆਹ ਗਰਮੀਆਂ ਵਾਲੀਆਂ ਸਬਜ਼ੀਆਂ ਦੋਸਤੋ ਲਾ ਲਓ ਤੇ ਹੁਣ ਲਾ ਕੇ ਤੁਸੀਂ ਉਹਨਾਂ ਨੂੰ ਬੜੇ ਸਵਾਦ ਨਾਲ ਕੈਮੀਕਲ ਰਹਿਤ ਖਾਓਗੇ। ਕੈਮੀਕਲ ਤੋਂ ਬਿਨਾਂ ਜਿਹੜੀ ਕਿ ਇਹਨੂੰ ਪਹਿਲ ਦੇਣੀ ਆ ਵੀ ਆਪਾਂ ਕੈਮੀਕਲ ਤੋਂ ਬਿਨਾਂ ਖਾਈਏ, ਕੈਮੀਕਲ ਤੋਂ ਬਿਨਾਂ ਬੀਜੀਏ, ਖਾਸ ਕਰਕੇ ਆਪਣੇ ਘਰ ਦੀ ਫੁਲਵੈੜੀ ਦੇ ਵਿੱਚ ਘਰ ਦੇ ਜਿਹੜੇ ਸਾਡੇ ਬੇਲ ਬੂਟੇ ਆ ਦੋਸਤੋ, ਖਾਸ ਕਰਕੇ ਇਹਨਾਂ ਲਈ ਆਪਾਂ ਜ਼ੋਰ ਦਿੰਦੇ ਆ ਵੀ ਆਪਾਂ ਖੇਤਾਂ 'ਚ ਜੇ ਆਪਾਂ ਨਹੀਂ ਕਰ ਪਾ ਰਹੇ ਤਾਂ ਆਪਣੇ ਘਰਾਂ ਦੇ ਵਿੱਚ ਜਿਹੜੀ ਵੀ ਕੋਈ ਸਬਜ਼ੀ ਲਾਈਏ ਦੋਸਤੋ, ਉਹ ਉਹਨੂੰ ਕੈਮੀਕਲ ਤੋਂ ਰਹਿਤ ਹੋਵੇ। ਸੋ ਇਸ ਲਈ ਉਪਰਾਲਾ ਜ਼ਰੂਰ ਸਾਰੇ ਜਣੇ ਕਰਿਓ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰਨਾ, ਕਿਉਂਕਿ ਇੱਥੇ ਤੁਹਾਨੂੰ ਸ਼ੇਅਰ ਮਾਰਕੀਟ ਤੇ ਦੂਜਾ ਤੁਹਾਨੂੰ ਆਰਗੈਨਿਕ ਖੇਤੀ, ਬਸ ਦੋਨੋਂ ਤਰ੍ਹਾਂ ਦੇ ਕੰਟੈਂਟ ਮਿਲਣਗੇ ਔਰ ਨਵੇਂ ਨਵੇਂ ਬੂਟੇ ਦਿਖਾਲਦਾ ਹੁੰਨਾ ਤੇ ਜਿਹਦੇ ਕਿ ਸਾਨੂੰ ਸਾਡੇ ਸਰੀਰ ਦੇ ਉੱਪਰ ਫਾਇਦੇ ਔਰ ਸਾਡੇ ਨੁਕਸਾਨ ਔਰ ਉਹਦੇ ਫਲ ਫਰੂਟ ਦੇ ਬਾਰੇ ਜਾਣਕਾਰੀਆਂ ਆਪਾਂ ਤੁਹਾਨੂੰ ਆਪਣੇ ਇਹਨਾਂ ਚੈਨਲਾਂ ਦੇ ਉੱਪਰ ਅਸੀਂ ਦਿੰਦੇ ਰਹਿੰਦੇ ਹਾਂ। ਸੋ ਦੋਸਤੋ, ਅੱਜ ਦੇ ਲਈ ਇਹੀ ਸਾਡਾ ਤੁਹਾਡਾ ਜਿਹੜਾ ਕੀ ਆ ਸਾਂਝ ਵਿਚਾਰ। ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਹੁਣ ਕਿਸੇ ਹੋਰ ਨਵੀਂ ਜਾਣਕਾਰੀ। ਸਤਿ ਸ਼੍ਰੀ ਅਕਾਲ ਦੋਸਤੋ।